ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਨਰਕ ਤੇ ਸਵਰਗ ਦੀ। ਕੋਈ ਕਹਿੰਦਾ ਵੀ ਚੰਗੇ ਕੰਮ ਕਰਾਂਗੇ ਤਾਂ ਅਗਲੇ ਜਨਮ ਵਿੱਚ ਸਵਰਗ ਸਵਰਗ ਜਾਵਾਂਗੇ, ਕੋਈ ਨਰਕ ਦੀ ਗੱਲ ਕਰਦਾ। ਦੋਸਤੋ, ਮੈਂ ਤਾਂ ਇੱਕ ਚੀਜ਼ ਦੇਖੀ ਆ ਵੀ ਨਰਕ ਵੀ ਇੱਥੇ ਆ ਤੇ ਸਵਰਗ ਵੀ ਇੱਥੇ ਆ। ਜੇ ਤਾਂ ਬੰਦਾ ਜਦ ਤੱਕ ਵਿਆਹ ਨਹੀਂ ਕਰਾਉਂਦਾ, ਉਹ ਆਪਣੀ ਜ਼ਿੰਦਗੀ ਨੂੰ ਆਪ ਸੰਭਾਲ ਲਵੇ ਤਾਂ ਬਹੁਤ ਹੀ ਵਧੀਆ ਗੱਲ ਹੈ। ਜੇ ਵਿਆਹ ਤੋਂ ਬਾਅਦ ਸੰਭਾਲਣ ਦੀ ਕੋਸ਼ਿਸ਼ ਕਰੇ, ਸੰਭਲ ਤਾਂ ਸਕਦੀ ਆ, ਜੇਕਰ ਬੱਚ ਉਸ ਇਨਸਾਨ ਨੂੰ ਉਹਦੀ ਆਪਣੀ ਔਲਾਦ ਚੰਗੀ ਮਿਲ ਜਾਵੇ ਤਾਂ, ਜੇ ਉਹਦੀ ਕਮਾਈ ਸਾਂਭਣ ਵਾਲੇ ਧੀਆਂ ਪੁੱਤ ਚੰਗੇ ਮਿਲ ਜਾਣ, ਵਧੀਆ ਇੱਜ਼ਤ ਮਾਣ ਕਰਨ ਵਾਲੇ ਹੋਣ, ਸਮਝ ਲਓ ਉਸ ਇਨਸਾਨ ਦੀ ਜ਼ਿੰਦਗੀ ਇੱਥੇ ਸਵਰਗ ਹੈ। ਅਤੇ ਜੇ ਔਲਾਦ ਮਾੜੀ ਮਿਲ ਜਾਵੇ, ਨਸ਼ੇ ਵਾਲੀ ਮਿਲ ਜਾਏ, ਚੋਰੀਆਂ ਚੱਕੇ ਕਰਨ ਵਾਲੀ ਮਿਲ ਜਾਣ, ਮਾਂ ਬਾਪ ਨੂੰ ਮਾੜਾ ਚੰਗਾ ਕਹਿਣ ਵਾਲੇ ਬੋਲ ਮਿਲ ਜਾਏ ਔਲਾਦ, ਫਿਰ ਸਮਝ ਲਓ ਜ਼ਿੰਦਗੀ ਨਰਕ ਹੈ। ਇਹ ਜ਼ਿੰਦਗੀ ਜੀਣ ਵਾਸਤੇ, ਇਹ ਜ਼ਿੰਦਗੀ ਔਖੀ ਨਹੀਂ ਆ, ਬਹੁਤ ਸੌਖੀ ਹੈ, ਪਰ ਇਹਦੀਆਂ ਗੱਲਾਂ ਦੋ ਹੀ ਆ ਔਲਾਦ ਦੇ ਸਿਰ 'ਤੇ। ਜਾਂ ਤਾਂ ਔਲਾਦ ਚੰਗੀ ਮਿਲੇ ਤਾਂ ਸਮਝ ਲਓ ਜ਼ਿੰਦਗੀ ਸੁਧਰ ਜਾਂਦੀ, ਜੇ ਮਾੜੀ ਮਿਲੇ ਤਾਂ ਜ਼ਿੰਦਗੀ ਖਰਾਬ ਹੋ ਜਾਂਦੀ ਆ। ਦੋਸਤੋ, ਨਰਕ ਵੀ ਇੱਥੇ ਆ, ਸਵਰਗ ਵੀ ਇੱਥੇ ਹੀ ਆ। ਬਸ ਜੇ ਅਸੀਂ ਚੰ ਹੁਣ ਦੁਨੀਆ ਕਲਯੁੱਗ ਦੇ ਵਿੱਚ ਇਹੀ ਗੱਲ ਕਰੀ, ਜੇ ਤਾਂ ਚੰਗਾ ਕੰਮ ਕਰਤਾ ਤੇ ਮੈਂ ਕਰ ਲਿਆ, ਜੇ ਮਾੜਾ ਕੰਮ ਹੋ ਗਿਆ ਕਹਿੰਦੇ ਉਸ ਮਾਲਕ ਦੀ ਮਰਜ਼ੀ ਆ। ਉਹ ਉਸ ਮਾਲਕ ਦੀ ਮਰਜ਼ੀ ਤਾਂ ਹੈ, ਪਰ ਕੁਝ ਇਨਸਾਨ ਨੂੰ ਵੀ ਸੋਚਣਾ ਚਾਹੀਦਾ ਅਸੀਂ ਕੀ ਕਰ ਰਹੇ ਹਾਂ। ਕੁਝ ਔਲਾਦ ਨੂੰ ਵੀ ਸੋਚਣਾ ਚਾਹੀਦਾ ਕਿ ਸਾਡੇ ਮਾਂ-ਬਾਪ ਨੇ ਸਾਡੇ ਲਈ ਕੀ ਕੀਤਾ, ਅਸੀਂ ਆਪਣੇ ਮਾਂ-ਬਾਪ ਲਈ ਕੀ ਕਰ ਰਹੇ ਹਾਂ ਜਾਂ ਕੀ ਕਰਨਾ, ਇਹ ਔਲਾਦ ਦੇ ਹੱਥ 'ਚ ਆ। ਦੋਸਤੋ, ਮਾਂ-ਬਾਪ ਦੀ ਜ਼ਿੰਦਗੀ ਚੰਗੀ ਵੀ ਇੱਥੇ ਆ ਅਤੇ ਮਾੜੀ ਵੀ ਇੱਥੇ ਆ। ਸਿਰਫ ਤੁਹਾਨੂੰ ਔਲਾਦ ਜੇ ਚੰਗੀ ਮਿਲ ਜਾਏ ਤਾਂ ਬਹੁਤ ਵਧੀਆ ਗੱਲ ਆ, ਜੇ ਮਾੜੀ ਮਿਲ ਗਈ ਔਲਾਦ, ਨਹੀਂ ਤਾਂ ਫਿਰ ਇੱਦਾਂ ਨਰਕ ਤਾਂ ਹੈਗੀ ਹੈਗੀ ਆ। ਇਹ ਤਾਂ ਹੁਣ ਤੁਹਾਡੇ ਸਾਹਮਣੇ ਹੀ ਆ ਸਭ ਕੁਛ, ਮੈਂ ਕੁਛ ਨਹੀਂ ਕਹਿ ਸਕਦਾ। ਜੇ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਵੀ ਕਰਿਓ, ਤਾਂ ਲਾਈਕ ਵੀ ਕਰਿਓ। ਤੁਹਾਡਾ ਧੰਨਵਾਦ।